ਸਤ ਸੰਗਤ ਨਹੀਂ ਕਰਦਾ, ਬਸ ਦੁਨੀਆਦਾਰੀ ਦੇ ਹੀ ਸਾਰੇ ਫਰਜ਼ ਨਿਭਾਉਂਦਾ ਰਹਿੰਦਾ ਏ। ਸਾਹਿਬ ਕਹਿੰਦੇ ਉਹ ਇਕੱਲਾ ਰਹਿ ਜਾਂਦਾ ਏ, ਉਹਦੀ ਜੀਵ ਆਤਮਾ ਰੱਬ ਤੋਂ ਵਿਛੜ ਜਾਂਦੀ ਏ ਤੇ ਉਹਨੂੰ ਵਿਕਾਰ ਆ ਕੇ ਨੱਪ ਲੈਂਦੇ ਨੇ, ਦੂਤ ਭੂਤ ਸਭ ਕੁਝ ਉਹਨੂੰ ਨੱਪ ਲੈਂਦੇ ਨੇ ਆ ਕੇ। ਉਹਨੂੰ ਰਾਤ ਨੂੰ ਨੀਂਦ ਵੀ ਨਹੀਂ ਚੱਜ ਨਾਲ ਆਉਂਦੀ, ਦਿਨੇ ਚੈਨ ਵੀ ਨਹੀਂ ਆਉਂਦਾ। ਕਿਉਂ? ਕਿਉਂਕਿ ਉਹ ਸਤ ਸੰਗਤ ਤੋਂ ਬਾਹਰ ਹੈ, ਉਹਨੇ ਸਤ ਸੰਗਤ ਨਹੀਂ ਕੀਤੀ। ਸਾਧ ਜਨਾਂ ਤੇ ਬਾਹਰ ਹੀ ਸੇ ਰਹਿਣ ਇਕੇਲੜੀਆਂ। ਕਹਿੰਦੇ ਉਹ ਇਕੱਲੇ ਰਹਿ ਗਏ। ਕਿਵੇਂ ਰਹਿ ਗਏ? ਆਸਾ ਦੀ ਵਾਰ ਦਾ ਆਪਾਂ ਰੋਜ਼ ਕੀਰਤਨ ਸੁਣਦੇ ਹਾਂ, ਦਰਬਾਰ ਸਾਹਿਬ ਤੋਂ ਲਾਈਵ ਹੁੰਦਾ ਏ, ਸੁਣਦੇ ਹਾਂ ਕਿ ਨਹੀਂ ਸੁਣਦੇ ਉਹ ਤਾਂ ਸਾਡੀ ਬਿਰਤੀ ਹੈ, ਸਾਡੀ ਮਰਜ਼ੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਨਾਨਕ ਗੁਰੂ ਨ ਚੇਤਨੀ ਮਨ ਆਪਣੇ ਸੁਚੇਤ, ਛੁੱਟੈ ਤਿਲ ਬਵਾੜ ਜਿਉ ਸੁੰਜੇ ਅੰਦਰ ਖੇਤ, ਖੇਤੇ ਅੰਦਰ ਛੁੱਟਿਆ ਕਹੋ ਨਾਨਕ ਸੋ ਨਾ, ਫਲੀਏ ਫੁੱਲੀਏ ਬਾਪੜੇ ਭੀ ਤਨ ਵਿੱਚ ਸੁਆਹ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੀ ਬੰਦਗੀ ਨਹੀਂ ਕੀਤੀ ਉਹ ਇਦਾਂ ਰਹਿ ਗਏ ਇਕੱਲੇ, ਜਿਵੇਂ ਤਿਲ ਬੀਜੇ ਜਾਂਦੇ ਸੀ ਪੁਰਾਣੇ ਸਮਿਆਂ 'ਚ, ਅੱਜ ਵੀ ਕਿਤੇ ਕਿਤੇ ਬੀਜੇ ਜਾਂਦੇ ਨੇ। ਤਿਲਾਂ ਦੇ ਕੀ ਹੋਇਆ ਕਿ ਬੂਟਾ ਵਧਿਆ ਬਹੁਤ, ਜਦੋਂ ਉਹਨੂੰ ਫਲੀ ਪਈ ਉਹਦੇ ਚਾਨਣੀ ਪੈ ਗਈ ਆ ਕੇ, ਲਸ਼ਕੋਰ ਪੈ ਗਈ, ਉੱਪਰਲੀ ਆਕਾਸ਼ ਦੀ ਲਸ਼ਕੋਰ ਪੈ ਗਈ ਤੇ ਉਹਨੂੰ ਚਾਨਣੀ ਕਹਿੰਦੇ ਨੇ, ਚਾਨਣੀ ਪੈ ਜਾਣਾ। ਹੁਣ ਉਹਦੀ ਫਲੀ ਬਹੁਤ ਵਧੀਆ ਬਣੀ ਹੈ, ਪਰ ਉਹਦੇ ਵਿੱਚ ਦਾਣੇ ਨਹੀਂ ਹੈ, ਸੁਆਹ ਹੈ, ਦਾਣੇ ਸੜ ਗਏ ਉਹਦੇ। ਜਦੋਂ ਕਿਸਾਨ ਨੇ ਤਿਲਾਂ ਨੂੰ ਵੱਢਿਆ ਤੇ ਉਹਨੇ ਜਿਹੜੇ ਬੂਟਿਆਂ ਦੇ ਉੱਪਰ ਸੁਆਹ ਪਈ ਸੀ, ਜਿਨ੍ਹਾਂ ਦੇ ਵਿੱਚ ਤਿਲ ਨਹੀਂ ਗੇ, ਉਹ ਬੂਟੇ ਛੱਡ ਦਿੱਤੇ ਤੇ ਜਿਨ੍ਹਾਂ 'ਚ ਤਿਲਾਂ ਦੇ ਦਾਣੇ ਸਨ ਉਹਨਾਂ ਨੂੰ ਲੈ ਕੇ ਆ ਗਿਆ ਘਰ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹੁਣ ਤਿਲ ਬੀਜੇ ਵੀ ਇਕੱਠੇ ਸੀ, ਉੱਗੇ ਵੀ ਇਕੱਠੇ ਸੀ, ਇਹ ਬੂਟਾ ਵੀ ਜ਼ਿਆਦਾ ਫਲਿਆ, ਪਰ ਇਹਦੇ ਵਿੱਚ ਤਿਲ ਨਾ ਹੋਣ ਕਰਕੇ ਕਿਸਾਨ ਨੇ ਵੱਢਿਆ ਹੀ ਨਹੀਂ, ਛੱਡ ਦਿੱਤਾ। ਹੁਣ ਪੈਲੀ ਦੇ ਵਿੱਚ ਨੇ ਖਸਮਾ ਰਹਿ ਗਿਆ। ਜਦੋਂ ਅਸਲੀ ਬੂਟੇ ਵੱਢ ਕੇ ਘਰ ਆ ਗਏ, ਹੁਣ ਪਿੱਛੇ ਮੱਝਾਂ ਚਾਰਨ ਵਾਲੇ ਮੱਝਾਂ ਚਾਰਨ ਗਏ, ਕੋਈ ਬੱਚਾ ਡੰਡਾ ਮਾਰ ਕੇ ਤੋੜ ਦਿੰਦਾ ਏ, ਕੋਈ ਉਹਨੂੰ ਜੜ੍ਹਾਂ ਤੋਂ ਵੱਢ ਕੇ ਲਿਆ ਕੇ ਚੁੱਲ੍ਹੇ 'ਚ ਡਾਹ ਦਿੰਦਾ ਏ। ਕਹਿੰਦੇ ਫਲਿਆ ਬਹੁਤ ਵਧੀਆ ਸੀ, ਸੋਹਣਾ ਬਹੁਤ ਲੱਗਦਾ ਸੀ, ਪਰ ਜਦੋਂ ਇਹਦੀ ਕੀਮਤ ਪੈਣੀ ਸੀ ਉਸ ਸਮੇਂ ਇਹਦੇ ਅੰਦਰ ਸੁਆਹ ਬਣ ਗਈ। ਹੁਣ ਉਸ ਬੂਟੇ ਦੇ ਵੱਸ ਤਾਂ ਨਹੀਂ, ਪਰ ਗੁਰੂ ਪਾਤਸ਼ਾਹ ਜੀ ਨੇ ਇਸ ਜੀਵ ਰੂਪੀ ਬੂਟੇ ਨੂੰ ਸਮਝਾਇਆ, ਪਿਆਰਿਆ ਦੁਨੀਆ 'ਚ ਵਿਚਰਦਿਆਂ ਹੋਇਆਂ, ਦੁਨੀਆ 'ਚ ਰਹਿੰਦਿਆਂ ਹੋਇਆਂ ਪਰਿਵਾਰਕ ਰਿਸ਼ਤੇਦਾਰੀਆਂ ਨਿਭਾਉਂਦਿਆਂ ਹੋਇਆਂ ਵੀ ਜੇ ਤੂੰ ਰੱਬ ਨਾਲੋਂ ਟੁੱਟ ਗਿਆ, ਰਿਸ਼ਤੇਦਾਰੀਆਂ 'ਚ ਤੂੰ ਮਹਾਨ ਬਣ ਜਾਏਗਾ, ਪਰ ਰੱਬ ਦੀ ਦਰਗਾਹ ਦੇ ਵਿੱਚ ਤੈਨੂੰ ਕਿਸੇ ਨੇ ਬਾਤ ਨਹੀਂ ਪੁੱਛਣੀ। ਫੱਲੀਏ ਫੁੱਲੀਏ ਬਾਪੜੇ ਭੀ ਤਨ ਵਿੱਚ ਸੁਆਹ ਵਾਲੀ ਗੱਲ ਬਣ ਜਾਣੀ ਹੈ। ਜਿੰਨਾ ਚਿਰ ਤੇਰੀ ਜੇਬ 'ਚ ਚਾਰ ਪੈਸੇ, ਓਨਾ ਚਿਰ ਰਿਸ਼ਤੇਦਾਰ ਵੀ ਜੀ ਜੀ ਕਰਨਗੇ, ਤੇ ਜਿੱਦਾਂ ਤੂੰ ਮੰਜੇ ਤੇ ਪੈ ਗਿਆ ਕਿਸੇ ਨੇ ਨਹੀਂ ਪੁੱਛਣਾ। ਰੱਬ ਦਾ ਨਾਮ ਹੀ ਹੈ ਜਿਹੜਾ ਤੈਨੂੰ ਛੁਡਾ ਸਕਦਾ ਹੈ। ਜਿਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਨਾਮ ਤੇਰੇ ਸੰਗ ਸਹਾਇਤਾ ਦਿੰਦਾ ਏ ਜਿੱਥੇ ਕੋਈ ਰਿਸ਼ਤਾ ਨਹੀਂ ਪਹੁੰਚਦਾ। ਰਿਸ਼ਤਿਆਂ ਨੂੰ ਛੱਡਣਾ ਨਹੀਂ ਹੈ, ਰਿਸ਼ਤਿਆਂ ਨੂੰ ਨਿਭਾਉਣਾ ਏ, ਪਰ ਉਹਨਾਂ ਨੂੰ ਨਿਭਾਉਂਦਿਆਂ ਨਿਭਾਉਂਦਿਆਂ ਨਾਲ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਵੀ ਕਰਨੀ ਹੈ। ਜਿਵੇਂ ਦੋਸਤਾਂ ਮਿੱਤਰਾਂ ਨੂੰ ਖੁਸ਼ ਕਰਨ ਵਾਸਤੇ ਬੰਦਾ ਰਾਤ ਨੂੰ ਵੀ ਚਲਾ ਜਾਂਦਾ ਨਾ ਉੱਠ ਕੇ, ਕਿਸੇ ਦੋਸਤ ਦੇ ਪਾਰਟੀ ਹੋਵੇ, ਵਿਆਹ ਹੋਵੇ, ਜਨਮ ਦਿਨ ਹੋਵੇ, ਤੇ ਪਾਤਸ਼ਾਹ ਕਹਿੰਦੇ ਜਦੋਂ ਸਤ ਸੰਗਤ ਕਰਨੀ ਹੈ, ਦੀਵਾਨ ਲੱਗਦਾ ਹੋਵੇ ਰਾਤ ਦਾ ਪਿੰਡ 'ਚ, ਤੇ ਉਦੋਂ ਕਿਉਂ ਨਹੀਂ ਤੈਨੂੰ ਜਾਗ ਆਉਂਦੀ, ਉਦੋਂ ਕਿਉਂ ਵਾਸੀਆਂ ਮਾਰਨ ਲੱਗ ਜਾਂਦਾ? ਸਾਹਿਬ ਨੇ ਫਿਰ ਆਪ ਹੀ ਜਵਾਬ ਦਿੱਤਾ, ਕਹਿੰਦੇ ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ। ਕਹਿੰਦੇ ਚੰਗੇ ਕੰਮ ਵਾਸਤੇ ਇਹਨੂੰ ਆਲਸ ਪੈ ਜਾਂਦੀ ਹੈ ਤੇ ਬੁਰੇ ਕੰਮ ਵਾਸਤੇ ਇਹ ਤਕੜਾ ਹੋ ਜਾਂਦਾ, ਆ ਸ਼ੇਰ ਵਰਗਾ ਹੋ ਜਾਂਦਾ। ਇਸੇ ਕਰਕੇ ਹੀ ਲੜਨ ਵਾਸਤੇ ਲੋਕ ਸ਼ੇਰ ਬਣੇ ਫਿਰਦੇ ਨੇ ਤੇ ਸਤ ਸੰਗਤ ਕਰਨ ਵਾਸਤੇ ਆਲਸ ਪਈ ਹੋਈ ਹੈ, ਉੱਠਿਆ ਹੀ ਨਹੀਂ ਜਾਂਦਾ। ਤੇ ਸਾਹਿਬ ਕਿਰਪਾ ਕਰਨ ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲੜੀਆਂ। ਕਹਿੰਦੇ ਉਹ ਕੱਲੀਆਂ ਰਹਿ ਗਈਆਂ, ਤਿਨ ਦੁੱਖ ਨਾ ਕਬਹੂ ਉਤਰੇ। ਕਹਿੰਦੇ ਉਹਨਾਂ ਦੀ ਜ਼ਿੰਦਗੀ 'ਚੋਂ ਦੁੱਖ ਨਹੀਂ ਨਿਕਲਦਾ, ਦੁੱਖ ਭਰਿਆ ਪਿਆ ਏ, ਦੁੱਖ ਪਾਸੇ ਨਹੀਂ ਜਾ ਰਿਹਾ। ਤਿਨ ਦੁੱਖ ਨਾ ਕਬਹੂ ਉਤਰੇ ਸੇ ਜਮ ਕੇ ਵਸ ਪੜੀਆਂ। ਕਹਿੰਦੇ ਉਹ ਜਮਾਂ ਦੇ ਵਸ ਪੈ ਗਈਆਂ। ਜਮ ਵਿਕਾਰ ਵੀ ਨੇ, ਜਮ ਭੂਤ ਪ੍ਰੇਤ ਵੀ ਨੇ, ਜਿਨ੍ਹਾਂ ਤੋਂ ਲੋਕ ਬੜੇ ਦੁਖੀ ਨੇ। ਬਹੁਤਾਤ ਦੁਨੀਆ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਹੋਈ ਪਈ ਹੈ। ਤਾਂ ਸਾਹਿਬ ਜੀ ਕਹਿੰਦੇ ਕਿਉਂ ਹੋਏ, ਕਿਉਂ ਦੁਖੀ ਹੋਏ? ਸਤ ਸੰਗਤ ਤੋਂ ਛੁੱਟ ਗਏ, ਅੰਮ੍ਰਿਤ ਵੇਲਾ ਛੱਡ ਦਿੱਤਾ, ਅੰਮ੍ਰਿਤ ਛਕਣਾ ਛੱਡ ਦਿੱਤਾ, ਖੰਡੇ ਬਾਟੇ ਦੀ ਪੌਲ, ਅੰਮ੍ਰਿਤ ਰੂਪੀ ਬਾਣੀ ਪੜ੍ਹਨੀ ਛੱਡ ਦਿੱਤੀ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਇਹ ਛੱਡ ਕੇ ਬੈਠ ਗਿਆ, ਹੁਣ ਪਰਮ ਅਵਸਥਾ ਕਿੱਥੋਂ ਮਿਲੇ, ਇਹਨੂੰ ਸੁੱਖ ਕਿੱਥੋਂ ਮਿਲੇ? ਇਸ ਕਰਕੇ ਦੁਖੀ ਹੋ ਰਿਹਾ, ਪਰੇਸ਼ਾਨ ਹੋ ਰਿਹਾ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁਝੀ ਸੀਤਲ ਹੋਏ ਮਨੁਆ ਸਤਿਗੁਰ ਕਾ ਦਰਸ਼ਨ ਪਾਏ ਜੀਓ। ਅੱਜ ਜਲਨ ਬੁਝਾਉਣ ਵਾਸਤੇ ਤਾਂ ਬਾਣੀ ਸੀ, ਤੇ ਬਾਣੀ ਤਾਂ ਸੁਣਦਾ ਪੜ੍ਹਦਾ ਹੀ ਨਹੀਂ। ਗੁਰਦੁਆਰੇ ਗ੍ਰੰਥੀ ਸਿੰਘ ਇਕੱਲਾ ਹੀ ਨਿਤਨੇਮ ਕਰ ਦਿੰਦਾ, ਸੰਗਤ ਤਾਂ ਪਹੁੰਚਦੀ ਨਹੀਂ।
ਤੇ ਜੇ ਆ ਵੀ ਜਾਵੇ ਤੇ ਨੁਕਸ ਬੀਨੀਆਂ ਕੱਢਣ ਵਾਲੇ ਹੀ ਆਉਣਗੇ। ਕੋਈ ਕਰਮਾਂ ਵਾਲਾ ਜਿਹੜਾ ਸੁਣਨ ਵਾਸਤੇ ਆਵੇ। ਨਹੀਂ ਤੇ ਅੱਜ ਕੱਲ੍ਹ ਤਾਂ ਇੱਕ ਰੁਝਾਨ ਜਿਹਾ ਚੱਲਦਾ ਰਿਹਾ, ਚੱਲ ਪਿਆ। ਜਾਣਾ ਵਾ, ਜਦੋਂ ਬਾਣੀ ਸ਼ੁਰੂ ਹੋ ਗਈ ਉਦੋਂ ਢੋਲ ਆ ਕੇ ਐਵੇਂ ਅੱਖਾਂ ਮੀਟ ਕੇ ਬਹਿ ਜਾਣਾ। ਹੁਣ ਪਤਾ ਨਹੀਂ ਸੁਣਦੇ ਆ ਕਿ ਸੁੱਤੇ ਆ, ਇਹ ਤਾਂ ਉਹੀ ਜਾਣਨ। ਸੁਣਾਉਣ ਵਾਲੇ ਬਾਣੀ ਸੁਣਾਈ ਜਾਂਦੇ ਨੇ, ਸਮਾਗਮ ਹੁੰਦੇ ਨੇ, ਕਥਾ ਚੱਲੀ ਜਾਂਦੀ ਹੈ, ਕੀਰਤਨ ਚੱਲੀ ਜਾਂਦਾ ਹੈ, ਢਾਡੀ ਕਵੀਸ਼ਰ ਆਪਣਾ ਜ਼ੋਰ ਲਾਈ ਜਾਂਦੇ ਆ। ਪਰ ਗੱਲ ਤਾਂ ਇਸ ਚੀਜ਼ ਦੀ ਹੈ ਨਾ, ਇਹਦੇ 'ਚ ਕਿੰਨੀ ਕੁ ਪੈਂਦੀ ਹੈ। ਇਹ 'ਚ ਨਾ ਪੈਣ ਕਰਕੇ ਦੁਖੀ ਹੋਏ ਪਏ ਆ, ਪਰੇਸ਼ਾਨ ਹੋਏ ਪਏ ਆ। ਉਹਨਾਂ ਪਰੇਸ਼ਾਨੀਆਂ ਦੇ ਵਿੱਚੋਂ ਕੱਢਣਾ ਵੀ ਸਾਨੂੰ ਗੁਰਬਾਣੀ ਨੇ ਹੈ, ਸਤ ਸੰਗਤ ਨੇ ਕੱਢਣਾ ਹੈ, ਸਤਿਗੁਰੂ ਦੀ ਬਾਣੀ ਨੇ ਕੱਢਣਾ ਹੈ, ਹੋਰ ਕਿਸੇ ਚੀਜ਼ ਨੇ ਨਹੀਂ ਕੱਢਣਾ। ਤਿਨ ਦੁੱਖ ਨ ਕਬਹੂ ਉਤਰੈ, ਸੇ ਜਮ ਕੇ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ, ਜਿਨ੍ਹਾਂ ਨੇ ਆਪਣੇ ਮਾਲਕ ਨੂੰ ਯਾਦ ਕੀਤਾ, ਸੇ ਦਿਸਣ ਨਿਤ ਖੜੀਆਂ। ਕਹਿੰਦੇ ਉਹ ਖੁਸ਼ ਚੜ੍ਹਦੀ ਕਲਾ 'ਚ ਆਪਣੇ ਮਾਲਕ ਦੀ ਹਜ਼ੂਰੀ ਵਿੱਚ ਨੇ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ। ਕਹਿੰਦੇ ਐ ਸਮਝ ਲਓ ਉਹਨਾਂ ਦੇ ਗਲੇ ਵਿੱਚ ਰਤਨਾ ਰੂਪੀ ਹਾਰ ਪੈ ਗਿਆ। ਜਿਵੇਂ ਜਿਹੜੀ ਔਰਤ ਆਪਣੇ ਪਤੀ ਨੂੰ ਖੁਸ਼ ਰੱਖਦੀ ਹੈ, ਪਤੀ ਦੀ ਜੇਬ 'ਚ ਜਿੰਨੇ ਪੈਸੇ ਹੋਣ ਉਹਨੂੰ ਹਾਰ ਬਣਾ ਬਣਾ ਕੇ ਸੋਨੇ ਦੇ ਨਾਲ ਮੜ੍ਹ ਦਿੰਦਾ ਏ ਤੇ ਉਹ ਸੋਨਾ ਪਾ ਕੇ ਖੁਸ਼ ਹੁੰਦੀ ਹੈ, ਉਹਨੂੰ ਕਿਸੇ ਹੋਰ ਪਾਸੇ ਝਾਕਣ ਦੀ ਲੋੜ ਨਹੀਂ ਪੈਂਦੀ। ਤੇ ਇਦਾਂ ਹੀ ਪਰਮਾਤਮਾ ਦਾ ਨਾਮ ਸਿਮਰਨ ਵਾਲੀ ਜੀਵ ਆਤਮਾ, ਜੀਵ ਇਸਤਰੀ ਆਪਣੇ ਗਲ ਵਿੱਚ ਹਾਰ ਪਾਇਆ ਹੋਇਆ ਜਿਹਦੀ ਕੀਮਤ ਹੀ ਕੋਈ ਨਹੀਂ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈ। ਸਾਹਿਬ ਕਹਿੰਦੇ ਇਹਨਾਂ ਰਤਨਾਂ ਦੀ ਕੋਈ ਕੀਮਤ ਹੀ ਨਹੀਂ, ਇਹਨੇ ਵੱਡੀ ਕੀਮਤ ਵਾਲੇ ਨੇ ਜਿਨ੍ਹਾਂ ਦਾ ਕੋਈ ਮੁੱਲ ਨਹੀਂ ਦੇ ਸਕਦਾ। ਮੁੱਲ ਕੀ ਹੈ ਇਹਨਾਂ ਦਾ? ਕਬੀਰ ਸਾਹਿਬ ਜੀ ਕਹਿੰਦੇ ਕੰਚਨ ਸਿਉ ਪਾਈਏ ਨਹੀਂ ਮੋਲ, ਮਨ ਦੇ ਰਾਮ ਲਿਆ ਹੈ। ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਕਹਿੰਦੇ ਸੋਨਾ ਦੇ ਕੇ ਬਰਾਬਰ ਨਹੀਂ ਮਿਲਦਾ। ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਕਹਿੰਦੇ ਮੈਂ ਆਪਣਾ ਮਨ ਦੇ ਕੇ ਰੱਬ ਲੈ ਲਿਆ। ਰੱਬ ਨੂੰ ਮਨ ਦੇਣਾ ਪੈਂਦਾ, ਗੁਰੂ ਦੇ ਹਵਾਲੇ ਮਨ ਕਰਨਾ ਪੈਂਦਾ। ਫਿਰ ਇਹ ਜਿਹੜਾ ਸੋਹਣਾ ਹਾਰ ਹੈ ਸਾਡੇ ਗਲੇ ਦੇ ਵਿੱਚ ਚਮਕਦਾ ਹੈ, ਸੋਹਣਾ ਲੱਗਦਾ ਹੈ। ਨਾਨਕ ਬਾਛੇ ਧੂੜ ਤਿਨ ਪ੍ਰਭ ਸ਼ਰਨੀ ਦਰ ਪੜੀਆਂ। ਕਹਿੰਦੇ ਹੇ ਮਾਲਕ ਜੀ, ਨਾਨਕ ਦਾਸ ਨਾਨਕ ਵੀ ਉਹਨਾਂ ਦੇ ਚਰਨ ਧੂੜ ਸਤ ਸੰਗਤ ਲੋਚਦਾ ਏ। ਕਿੰਨਾਂ ਦੀ? ਜਿਹੜੇ ਸਤਸੰਗੀ ਜਨ ਤੇਰੇ ਦਰ ਤੇ ਪ੍ਰਵਾਨ ਹੋ ਕੇ।
ਜਿਹੜੇ ਤੇਰੇ ਦਰ ਤੇ ਆ ਕੇ ਤੇਰੇ ਵਰਗੇ ਹੋ ਗਏ ਨੇ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਹਿ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਪਾਤਸ਼ਾਹ ਕਹਿੰਦੇ ਜਿਨ੍ਹਾਂ ਤੇ ਕਿਰਪਾ ਹੋ ਗਈ ਉਹ ਤਾਂ ਐ ਪਾਣੀ ਵਾਂਗ ਪਾਣੀ 'ਚ ਰਲ ਗਏ, ਰੱਬ ਨਾਲ ਰੱਬ ਵਰਗੇ ਹੋ ਗਏ, ਇੱਕੋ ਮਿੱਕੇ ਹੋ ਗਏ, ਉਹਨਾਂ 'ਚ ਹੁਣ ਫਰਕ ਕੋਈ ਨਹੀਂ ਰਿਹਾ। ਕਹਿੰਦੇ ਐਸੇ ਸਤਸੰਗੀ ਜਨ, ਉਹਨਾਂ ਦੀ ਮੈਨੂੰ ਚਰਨ ਧੂੜ ਦੇ ਦਿਓ, ਉਹਨਾਂ ਸਤਸੰਗੀਆਂ ਦੇ ਕੋਲ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕਰ ਦਿਓ, ਉਹਨਾਂ ਦੀਆਂ ਵਿਚਾਰਾਂ ਮੇਰੇ ਇਸ ਪ੍ਰੇਣ ਦੇ ਵਿੱਚ ਵਸ ਜਾਣ ਤੇ ਮੇਰੀ ਜ਼ਿੰਦਗੀ ਚੜ੍ਹਦੀ ਕਲਾ 'ਚ ਆ ਜਾਏ। ਨਾਨਕ ਬਾਂਛੇ ਧੂੜ ਤਿੰਨ ਪ੍ਰਭ ਸ਼ਰਨੀ ਦਰ ਪੜੀਆਂ, ਮੱਘਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆਂ। ਕਹਿੰਦੇ ਇਸ ਮੱਘਰ ਦੇ ਮਹੀਨੇ ਵਿੱਚ ਜਿਹੜੇ ਉਸ ਵਾਹਿਗੁਰੂ ਪਰਮਾਤਮਾ ਨੂੰ ਪੱਕੇ ਤੌਰ ਤੇ ਯਾਦ ਕਰਨ ਲੱਗ ਜਾਂਦੇ ਨੇ, ਜਿਨ੍ਹਾਂ ਦੇ ਅੰਦਰ ਠੰਡੀ ਠੰਡੀ ਹਵਾ ਚੱਲਣ ਲੱਗ ਪਈ ਪਰਮਾਤਮਾ ਦੇ ਨਾਮ ਦੀ, ਉਹਨਾਂ ਨੂੰ ਜਨਮ ਮਰਨ ਦਾ ਗੇੜ ਨਹੀਂ ਰਹਿੰਦਾ। ਉਹ ਜਨਮ ਮਰਨ ਤੋਂ ਮੁਕਤ ਹੋ ਗਏ। ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਈਨ ਹਰ ਸਿਉ ਲੈਣ ਮਿਲਾਏ। ਉਹ ਪਰਉਪਕਾਰ ਕਰਨ ਵਾਸਤੇ ਹੀ ਆਉਂਦੇ ਨੇ, ਆਪਣੀ ਸਾਰੀ ਜ਼ਿੰਦਗੀ ਲਾ ਕੇ ਪਰਉਪਕਾਰ ਕਰਕੇ ਦੁਨੀਆ ਦਾ ਭਲਾ ਕਰਕੇ ਚਲੇ ਜਾਂਦੇ ਨੇ ਤੇ ਦੁਨੀਆ ਬਾਅਦ ਵਿੱਚ ਉਹਨਾਂ ਨੂੰ ਯਾਦ ਕਰਕੇ ਉਹਨਾਂ ਦੇ ਨਾਮ ਤੇ ਮੇਲੇ ਮਨਾਉਂਦੀ ਹੈ, ਉਹਨਾਂ ਦੇ ਕੀਤੇ ਹੋਏ ਪਰਉਪਕਾਰ ਕਰਕੇ ਯਾਦ ਕਰਦੀ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਰਹਿਮਤ ਕਰਨ। ਇਸ ਮੱਘਰ ਦੇ ਮਹੀਨੇ ਦਾ ਦ੍ਰਿਸ਼ਟਾਂਤ ਦੇ ਕੇ ਸਤਿਗੁਰਾਂ ਨੇ ਸਾਡੇ ਅੰਦਰ ਨੂੰ ਸਵਾਰਨ ਦੀ ਗੱਲ ਕੀਤੀ ਹੈ। ਸੋ ਆਓ ਰਲ ਮਿਲ ਕੇ ਬਾਣੀ ਦੇ ਬਾਣੇ ਦੇ ਧਾਰਨੀ ਬਣੀਏ, ਬਾਣੀ ਤੇ ਬਾਣੇ ਦੇ ਧਾਰਨੀ ਬਣ ਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਅਵਸਥਾ ਦਾ ਜੀਵਨ ਜੀਵੀਏ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।